ਲੋ ਜੀ, 7 ਪਤੰਗ ਹੋਰ ਲਿਆਂਦੇ ਨੇ। ਲੋ ਜੀ, ਪਤੰਗ ਜੋੜਨ ਵਾਲੇ ਨੇ, ਪਾਟੇ ਹੋਏ ਨੇ ਇਹ, ਸਸਤੇ ਮਿਲ ਗਏ ਤਾਂ ਚੱਕ।
ਡੋਰ ਉਹਦੀ ਆ ਜਾਂਦੀ।
ਲੋ ਜੀ, ਕਟੜਾ ਐਕਸਪ੍ਰੈਸ ਤੇ ਲੋ ਨਜ਼ਾਰੇ। So hello guys, welcome back to my new vlog. ਸਵੇਰ ਦੇ ਵੱਜ ਕੇ 9, ਧੁੰਦ ਦੇਖੋ, ਅੱਜ ਪੂਰੀ ਧੁੰਦ ਸੀ, ਹੁਣ ਮਾੜਾ ਚਾਨਣ ਜਿਹਾ ਹੋਇਆ, ਪਹਿਲਾਂ ਤਾਂ ਫੁੱਲ ਧੁੰਦ ਸੀ। ਸੂਰਜ ਦੇਖੋ ਮਾੜਾ ਜਿਹਾ ਦੀਂਹਦਾ। ਪਹਿਲਾਂ 2 ਹਫ਼ਤੇ ਹੋ ਗਏ ਧੁੱਪ ਕੈੜੀ ਨਿਕਲ ਆਉਂਦੀ ਸਵੇਰੇ, ਐਂ ਹੋ ਜਾਂਦਾ ਵੀ ਜਿਵੇਂ ਅਗਸਤ ਮਹੀਨੇ ਦੇ ਦਿਨ ਚੱਲਦੇ ਹੁੰਦੇ ਨੇ, ਜੂਨ ਜੁਲਾਈ ਵਾਲੇ, ਅਪ੍ਰੈਲ ਲਾ ਲਓ, ਅਪ੍ਰੈਲ ਦੇ ਦਿਨ ਚੱਲਦੇ ਹੁੰਦੇ ਨੇ। ਅੱਜ ਦੇਖੋ ਧੁੰਦ ਕਿਵੇਂ ਆ ਗਈ ਫਿਰ। ਮੌਸਮ ਠੰਡ ਪੈਣੀ ਜ਼ਰੂਰੀ ਹੈ, ਇਹ ਤਾਂ ਫਰਵਰੀ ਵੀ ਨਹੀਂ ਚੜ੍ਹੀ, ਇਹ ਤਾਂ ਜਨਵਰੀ ਚੱਲ ਰਹੀ ਆ। ਪਹਿਲਾਂ ਹੀ ਧੁੱਪ ਚੜ੍ਹਨ ਲੱਗ ਗਈ ਸੀ, ਅੱਜ ਆਈ ਹੈ ਦੁਬਾਰਾ ਧੁੰਦ। ਬਾਕੀ ਠੰਡ ਅੱਜ ਹੈਗੀ। ਪਹਿਲਾਂ ਤਾਂ ਐਂ ਹੋਣ ਲੱਗ ਗਿਆ ਜਿਵੇਂ ਜੇਠ ਹਾੜ ਦੇ ਦਿਨ ਚੱਲਦੇ ਹੁੰਦੇ ਨੇ। ਤੇ ਅੱਜ ਆਪਣਾ ਹੈਗਾ ਉਪਵਾਸ ਕਹਿ ਲਓ ਤੁਸੀਂ, 24 ਘੰਟਿਆਂ ਲਈ ਕਰਿਆ, ਸਰੀਰ ਨੂੰ ਬੈਟਰ ਕਰਨ ਲਈ, ਸ਼ਾਂਤੀ ਦਿਵਾਉਣ ਲਈ ਲੀਵਰ ਵਰਗੀਆਂ ਚੀਜ਼ਾਂ ਨੂੰ। ਨਹੀਂ ਤਾਂ ਇੱਧਰੋਂ ਲੰਘਿਆ ਇੱਧਰੋਂ ਚੀਜ਼ ਖਾ ਲਈ, ਇੱਧਰੋਂ ਲੰਘਿਆ ਉੱਧਰੋਂ ਚੀਜ਼ ਚੱਕ ਕੇ ਖਾ ਲਈ। ਹੁਣ ਨਹੀਂ, ਅੱਜ 24 ਘੰਟਿਆਂ ਲਈ, ਕੱਲ੍ਹ ਨੂੰ ਸਵੇਰ ਦੇ 8 ਵਜੇ ਤੱਕ ਕੁਛ ਨਹੀਂ ਖਾਣਾ। ਬਾਕੀ ਦੇਖਦੇ ਹਾਂ ਖਾਧਾ ਜਾਂਦਾ ਕਿ ਨਹੀਂ ਖਾਧਾ ਜਾਂਦਾ। ਕੰਟਰੋਲ ਤਾਂ ਪੂਰਾ, ਪਰ ਖਾਣ 'ਚ ਅਸੀਂ ਪੂਰੇ ਖਾਲੜੀ ਆ ਜਿਹੜਾ ਕਹਿੰਦੇ ਹੁੰਦੇ ਨੇ। ਬਾਕੀ ਦੇਖਦੇ ਹਾਂ। 5 ਮਿੰਟ ਦਾ ਕੰਮ ਸੀ, ਧੋਣ ਵਾਲਾ ਵੱਧ ਕੰਮ ਹੋ ਗਿਆ। ਗਿੱਲੇ ਥਾਂ ਸੀਗਾ, ਉੱਥੋਂ ਲੰਘਾਉਣਾ ਪੈ ਗਿਆ ਗਿੱਲਾ ਥਾਂ। ਕੰਮ 2, 5, 10 ਮਿੰਟ ਦਾ ਮਸਾਂ ਸੀ। ਉੱਥੇ ਗੰਨੇ ਦੀ ਪਨੀਰੀ ਬੀਜਣੀ, ਉਹ ਥਾਂ ਵਾਹਿਆ, ਉਹ ਖਿੱਚਿਆ ਇੱਧਰ ਨੂੰ, ਖਿੱਚਣਾ ਉਹਨੂੰ ਮਾੜਾ ਜਿਹਾ ਪੋਲਾ ਕਰਿਆ, ਖਿੱਚ ਖਿਚਾਈਆ ਹੋ ਜੂ, ਬਾਅਦ ਚੋਂ ਬੀਜ ਦਾਂਗੇ ਉਹ 'ਚ। ਇੱਕ ਮਹੀਨੇ ਨੂੰ ਬੀਜੀ ਜੋ ਫੁੱਟਣ ਤਾਂ ਲੱਗ ਗਈ ਪਨੀਰੀ, ਬੂਟਾ ਫੁੱਟਣ ਲੱਗ ਗਿਆ। ਇਹਨੂੰ ਧੋਣ ਦਾ ਕੰਮ ਹੋਰ ਵੱਧ ਗਿਆ। ਲੋ ਵੀ ਮਿੱਤਰੋ, ਚੱਲਿਆ ਪਤੰਗ ਚੜਾਉਣ। ਡੋਰ ਇਹਦੇ 'ਚ ਧਰ ਲਈ ਆ, ਪਾਂਡੇ ਦੀ ਡੋਰ ਹੈ ਧਾਗੇ ਵਾਲੀ। ਦੇਖਦੇ ਆ ਕਿਆ ਵੱਢਦੇ ਆ ਅੱਜ ਜਾ ਕੇ। ਇੱਕ ਦੋ ਤਾਂ ਬਹੁਤ ਪੱਕੇ ਵੱਢੇ ਵੀ ਜਾਣਗੇ, ਵਢਵਾਏ ਵੀ ਜਾਣਗੇ, ਕਿਉਂਕਿ ਇਹ ਧਾਗੇ ਡੋਰ, ਪਲਾਸਟਿਕ ਦੀ ਡੋਰ ਤੇ ਖਿੱਚ ਪੈਂਦੀ। ਚੜਾਉਣਾ ਪਰਲੇ ਘਰੋਂ ਜਾ ਕੇ, ਕਿਉਂਕਿ ਇੱਧਰੋਂ ਯਾਰ ਹੈ ਨਹੀਂ ਕੋਈ ਘਰ ਲਵੇ ਲਵੇ, ਸਾਰੇ ਪਤੰਗ ਪਿੰਡ 'ਚ ਚੜ੍ਹਦੇ ਨੇ। ਚੱਲਦੇ ਆ ਬਾਕੀ, ਉਹ ਚੜ੍ਹਦੇ ਨੇ। ਆਹ ਜਿਹੜਾ ਪੁਰਾਣਾ ਅੱਡਾ ਸੀ ਇੱਥੇ ਪਤੰਗ ਚੜਾਉਣ ਦਾ, ਜਿਹੜਾ ਹੁਣ ਕਬਜ਼ਾ ਜਸ਼ਨ ਉਹਨਾਂ ਨੇ ਕਰ ਲਿਆ। ਲੋ ਜੀ, ਪਤੰਗ ਚਾੜ੍ਹਤਾ, ਮੁੰਡੇ ਬੈਠੇ ਨੇ, ਖੜੇ ਨੇ, ਕੋਈ ਪਤੰਗ ਨਹੀਂ ਲਾਹ ਲਿਆ ਮੁੰਡਿਆਂ ਨੇ। ਉਹ ਚੜ੍ਹ ਆ ਗਿਆ, ਆ ਹੀ ਗਿਆ ਪਤੰਗ ਤਾਂ ਉਹਨਾਂ ਦਾ। ਹਟ ਜਾ, ਪੇਚਾਂ ਦਾ ਸਾਨੂੰ ਪਤਾ ਤਾਂ ਲੱਗਣ ਦੇ ਪੇਚਾਂ ਪੇ। ਹੁਣ ਵੱਢੇ ਗਏ। ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਲੋ ਜੀ, 7 ਪਤੰਗ ਹੋਰ ਲਿਆਂਦੇ ਨੇ। ਇੱਕ ਤਾਂ ਜੇ ਹਵਾ ਉਲਟ ਸਾਈਡ ਦੀ ਆ, ਉਹਨਾਂ ਨੂੰ ਵਧੀਆ ਜਾਂ ਆਪਾਂ ਨੂੰ ਘਟੀਏ ਜਾਂ।
ਲੋ ਜੀ, ਮੁਰੰਮਤ ਕਰਤੀ ਆ ਮੁੰਡੇ ਨੇ, ਤਲਾਂ ਵੀ ਪਾ ਦੀ ਜਾਨੂੰ, ਹੁਣ ਚਾੜਦੇ ਆ। ਲੋ ਜੀ, ਪਤੰਗ ਜੋੜਨ ਵਾਲੇ ਨੇ, ਪਾਟੇ ਹੋਏ ਨੇ ਇਹ, ਸਸਤੇ ਮਿਲ ਗਏ ਤਾਂ ਚੱਕ ਲਿਆਂਦੇ। ਚੇਪੀ ਆਪਣੇ ਦੂਜੀ ਹੈਗੀ ਆ ਕਾਗਜ਼ ਵਾਲੀ। ਲੋ ਜੀ, ਪਹਿਲਾਂ ਸਾਰਾ ਚੜਖੜਾ ਖਾਲੀ ਕਰ ਲਿਆ, ਹੁਣ ਧਾਗੇ ਡੋਰ ਨਾਲ ਫੇਰ ਚੜਾਤਾ। ਲਾਲ ਚੜਖੜਾ ਸਾਰਾ ਖਾਲੀ ਹੋ ਗਿਆ, ਫੇਰ ਵੱਢਿਆ ਗਿਆ ਜਦੋਂ ਖਾਲੀ ਹੋਇਆ। ਖੜ ਗਿਆ ਡੋਰ, ਡੋਰ ਢਿੱਲ ਜਾਣਾ, ਫੜ ਗਈ।
ਧਾਗੇ ਵਾਲੇ ਕੰਮ
ਇਹਨਾਂ ਨੂੰ ਲੋਡ ਕਰਨ ਵਾਲਾ ਬਸ ਇਹ। ਅੱਜ ਯੋਧਾ ਦੇਖਦੇ ਆ ਕੀ ਕਰਦਾ ਯੋਧੇ। ਤੂੰ ਕਿਹੜਾ ਦੀਨ ਹੈ ਇੱਥੇ?
ਤੇ ਤਾਂ ਬਣਾਉਣਾ ਮੈਂ।
ਲੋ ਜੀ, ਯੋਧਾ ਵੀਰ ਦੇਖਦੇ ਆ ਹੁਣ ਕੀ ਕਰਦਾ।
ਲਿਹਾਜ਼ ਰੱਖਦਾ ਕਿ ਬੇਇੱਜ਼ਤੀ ਕਰਾ।
ਡਿੱਗ ਪਿਆ, ਡਿੱਗ ਪਿਆ ਪਤੰਗ ਇਹਦਾ। ਪੇਚਾ ਪੈ ਗਿਆ।
ਜਿਆਦਾ ਟੱਲੇ ਜਾਣਦੇ, ਜੋ ਟੱਲੇ ਜਾਣਦੇ।
ਪਿਆ ਨਹੀਂ ਉਹਦੇ ਵਿੱਚ ਵਾਲੇ, ਪਿੱਛੇ ਵੀ ਵਾਲੇ
ਪਿਆ ਹੋਇਆ, ਪਿਆ ਹੋਇਆ, ਪੇਚਾ ਪਿਆ ਹੋਇਆ।
ਨਾ ਨਾ ਪਿਆ ਨਹੀਂ ਪਿੱਛੇ ਪਿਆ ਸਮਝ ਹੋ ਗੱਲ। ਜੋਦੇ ਉੱਪਰ ਵਗ ਗਿਆ।
ਯੋਧਾ ਦੇਖਦੇ ਆ ਮੇਰੇ ਵੀਰੇ, ਯੋਧਾ ਕੀ ਕਰਦਾ।
ਕਾਲੀ ਬਰੇਲੀ ਦੇ ਗਿਆ ਮੈਨੂੰ ਲੱਭਿਆ ਕਾਲੀ ਬਰੇਲੀ।
ਹੁਣ ਫੇਰ ਆਪਣੇ ਉੱਤੇ ਹੀ ਨੇ ਉਹ ਬੰਦੇ। ਹੁਣ ਪੈ ਗਿਆ ਓਏ।
ਪਿਆ ਨਹੀਂ ਉਹਦੇ ਵਿੱਚ ਵਾਲੇ।
ਤੈਨੂੰ ਐ ਨਹੀਂ ਪਤਾ ਢਿੱਲਾਂ ਤੇ ਜਾਊ, ਪਲਾਸਟਿਕ ਦੇ ਢਿੱਲਾਂ ਤੇ ਜਾਂਦੀ ਆ, ਢਿੱਲਾਂ ਤੇ ਗੱਲ ਨਹੀਂ ਬਣਦੀ।
ਇਹ ਜੋਦੇ ਉੱਪਰ ਜੀ ਪਾਉਣਾ
ਉਹ ਉੱਚੇ ਵਾਲੇ ਖੜੇ ਨੇ ਉਹ, ਇੱਕ ਮਗਰ ਹੋ ਗਏ ਅੱਗੇ, ਆਪਾਂ ਮੂਹਰੇ ਆਪਾਂ ਮੇਤੀ ਹੁੰਨੇ ਆ ਇਹ ਚੀਜ਼ ਕਰਕੇ।
ਜੋਦੇ ਪੈ ਗਿਆ ਪਿੱਛੇ ਜਾਣ ਦੇ।
ਜੰਨ ਜਦੋਂ ਦਾ ਜੜਖੜਾ ਖਾਲੀ ਹੋ ਜਾਣਾ।
ਚੱਲ।
ਚੱਲ ਖਿੱਚਾਂ ਨਾ ਮਾਰੀ, ਚੱਲ ਓਏ।
ਉਹਦਾ ਚੜਖੜਾ ਹੋ ਗਿਆ ਖਾਲੀ। ਉਹ ਪਿੱਛੇ ਹੀ ਦੇਖੀ ਜਾਂਦਾ ਹੈਗਾ। ਲੋਰ ਉਹਦੀ ਆ ਜਾਂਦੀ।
ਜੋ ਡੋਰਾ ਸੀ, ਜੋ ਡੋਰਾ।
ਲੁੱਟ ਲਿਆ, ਲੁੱਟ ਲਈ ਡੋਰ, ਲੁੱਟ ਲਓ। ਅੱਜ ਦੌਰ ਮੁੰਡਿਆਂ ਉਹਨਾਂ ਦਾ ਭਾਈ ਅੱਜ। ਅੱਗੇ ਇੱਧਰ ਦਾ ਦੌਰ ਹੁੰਦਾ ਆਪਣੇ ਇੱਧਰਲਿਆਂ ਦਾ, ਅੱਜ ਉਹ ਮੁੰਡਿਆਂ ਦਾ ਦੌਰ ਆ, ਅੱਗੇ ਉਹਨਾਂ ਦਾ ਛੱਡਦੇ ਹੀ ਨਹੀਂ ਅਸੀਂ। ਅੱਜ ਪਤਾ ਨਹੀਂ ਕੀ ਲਿਆਏ ਨੇ ਇਹੋ ਜਿਹਾ। ਉਹ ਤੇਜ ਵੀਰ ਨਾਲ ਗੱਲ ਕਰਾ। ਉਹ ਤੇਰੀ ਸੰਤਰੀ ਡੋਰ ਕਿੱਥੇ ਪਈ ਆ? ਥੱਲੇ ਕਿੱਥੇ? ਕਮਰੇ 'ਚ ਜਗ੍ਹਾ ਤਾਂ ਹੁੰਦੀ ਆ। ਉਹਦਾ ਦਿਨ ਜਵਾਕਾਂ ਦਾ ਦਿਨ ਸੀ। ਚਲੋ ਚੱਲਦੇ ਆ ਉਧਰ ਨੂੰ। ਅੱਜ ਉਹ ਜਵਾਕਾਂ ਦਾ ਦਿਨ ਸੀ ਭਾਈ, ਨਵੀਂ ਡੋਰ ਲਿਆਏ ਨੇ। ਨਵੀਂ ਡੋਰ ਦਾ ਫਰਕ ਤਾਂ ਹੁੰਦਾ। ਅੱਗੇ ਅਸੀਂ ਰੱਖਣ ਦਿੰਦੇ ਉਹਨਾਂ ਦਾ, ਧਾਗੇ ਡੋਰ ਨਾਲ ਨਹੀਂ ਛੱਡਦੇ ਸੀ ਅੱਗੇ ਅਸੀਂ। ਖਿੱਚ ਮੰਨ ਗਏ ਵਿਚਾਰੇ, ਹੁਣ ਲਿਆਏ ਨੇ ਵਧੀਆ ਵਾਲੀ ਕਿਤੋਂ।
ਅੱਜ ਦਾ ਉਪਵਾਸ ਚੱਲ ਰਿਹਾ ਲਗਾਤਾਰ, ਸ਼ਾਮ ਦੇ 5 ਵੱਜ ਗਏ ਨੇ, 8 ਤੋਂ 5 ਆਹ ਹਿਸਾਬ ਕਿਆ ਘੰਟੇ ਹੋ ਗਏ। ਅੱਜ ਦੀ ਸਾਰੀ ਰਾਤ ਕੱਢਣੀ, ਸਵੇਰੇ 8 ਵਜੇ ਖਾਵਾਂਗੇ ਕੁਛ ਕੱਲ੍ਹ ਦੀ ਚਾਹ ਨਾਲ। ਲੋ ਜੀ, ਕਟੜਾ ਐਕਸਪ੍ਰੈਸ ਤੇ ਲੋ ਨਜ਼ਾਰੇ। ਮੰਡਲੀ ਪਹੁੰਚੀ ਆ, ਇੰਨਾ ਚੌੜਾ ਰੋਡ ਹੈ ਕਟੜਾ ਐਕਸਪ੍ਰੈਸ ਆ, ਵਿਚਾਲੇ ਆ ਗਿਆ ਡਿਵਾਈਡਰ। ਇੱਧਰ ਰਹਿ ਗਿਆ ਕੁੱਪ ਪਿੰਡ। ਜਾਇਜ਼ਾ ਲੈਣਾ ਹੈ ਹੁਣ ਮੋਟਰਾਂ ਲੰਘ ਸਕਦੇ ਨੇ, ਕਿਉਂਕਿ ਜਦੋਂ ਇਹ ਬਣ ਗਿਆ ਫਿਰ ਤਾਂ ਮੋਟਰਾਂ ਅਲਾਊਡ ਹੀ ਨਹੀਂ ਹੈਗੇ। ਤੇ ਲੋ ਜੀ, ਗੇੜਾ ਦੇ ਕੇ ਆ ਗਏ ਆ ਘਰੇ, ਮੋਟਰਾਂ ਦਿੱਤਾ ਖੜਾ। ਵੀਡੀਓ ਕੋਈ ਖਾਸ ਨਹੀਂ ਬਣੀ, ਛੋਟੀ ਜਿਹੀ ਵੀਡੀਓ। ਪਤੰਗ ਚੜਾਉਂਦੇ ਸੀ ਅੱਜ ਤਾਂ, ਪਤੰਗ ਵੀ ਵੱਢੇ ਗਏ ਨੇ ਅੱਜ ਤਾਂ, ਉਹ 'ਚ ਵੀ ਬੇਇੱਜ਼ਤੀ ਕਰਾਈ ਆ। ਲਓ ਜੀ, ਅੱਜ ਗੰਨੇ ਦੀ ਪਨੀਰੀ ਦਾ ਲਾਤਾ ਸੀ ਪਾਣੀ, ਇੱਧਰ ਵਾਹ ਵਾਹੀਆ ਵੀ ਕਰਤਾ ਇਹਦਾ। ਟਰੈਕਟਰ ਫਿਰ ਇੱਥੋਂ ਧੋਤਾ ਵਾਹਿਆ ਸਾਰਾ ਬਾਹਰ, ਇਹਨੂੰ ਖਿੱਚ ਕੇ ਇੱਧਰ ਨੂੰ ਕਰ ਦੇਣਾ, ਥੋੜ੍ਹਾ ਖਿੱਚਣਾ ਪਊਗਾ, ਨੀਵਾਂ ਥਾਂ ਵਾ। ਫਿਰ ਇਹ 'ਚ ਲਾ ਦਾਂਗੇ ਪਨੀਰੀ ਗੰਨੇ ਦੀ, ਐ ਨੂੰ ਕੁਝ ਹੋਰ ਸਬਜ਼ੀ ਸੁਬਜ਼ੀ ਲਾ ਦਾਂਗੇ। ਲੋ ਜੀ, ਸ਼ਾਮ ਦਾ ਟਾਈਮ, ਹਨੇਰਾ ਹੋ ਗਿਆ, 7 ਵੱਜ ਗਏ ਤੇ ਚੱਲੇ ਆ ਹੁਣ ਕੁਰਸੀ ਤੇ ਮੋਟਰਾਂ ਲੈ ਕੇ ਕਰਦੇ ਆ ਸਟਾਰਟ, ਗੱਲਾਂ ਬਾਤਾਂ ਮਾਰ ਕੇ ਆਉਂਦੇ ਆ। ਗੱਟੂ ਲੈ ਚੱਲੀਏ ਇੱਥੋਂ ਅੱਗ ਲਾਉਣ ਨੂੰ, ਲੱਕੜਾਂ ਹੈ ਨਹੀਂ ਉੱਥੇ। ਅੱਜ ਧੁੰਦ ਹੈਗੀ, ਅੱਜ ਭਾਫ ਵੀ ਬਣਦੀ ਆ ਮੂੰਹ ਚੋਂ। ਲੋ ਜੀ, ਥੈਲਾ ਚੱਕ ਲਿਆ, ਇਹਦੇ ਵਿੱਚ ਜਿਹੜਾ ਲੱਕੜੀ ਦਾ ਕੰਮ ਕਰਾਇਆ ਸੀ ਉਹ ਲੱਕੜਾਂ ਬਚੀਆਂ ਪਈਆਂ ਨੇ।